ਦੋਸਤੋ, 2024 ਲੋਕ ਸਭਾ ਚੋਣਾਂ ਦੇ ਨਤੀਜੇ 2014 ਤੇ 2019 ਦੀਆਂ ਜਿਹੜੀਆਂ ਲੋਕ ਸਭਾ ਚੋਣਾਂ ਸੀ, ਉਹਦੇ ਨਤੀਜਿਆਂ ਨਾਲੋਂ ਇਹਨਾਂ ਦੇ ਵਿੱਚ ਸਿਰਫ ਇੱਕੋ ਇੱਕ ਫਰਕ ਆ ਮੇਨ। ਉਹ ਫਰਕ ਇਹ ਆ ਵੀ ਪਹਿਲੇ 10 ਸਾਲ ਜਿਹੜਾ ਲੁੱਟ ਦਾ ਮਾਲ ਸੀ, ਜਿਹੜਾ ਆਮ ਲੋਕਾਂ ਨੂੰ ਲੁੱਟਿਆ, ਉਹ ਮਾਲ ਗੁਜਰਾਤੀ ਸਿੰਡੀਕੇਟ ਕਹਿ ਲਈਏ ਆਪਾਂ, ਮੈਂ ਗੁੱਜੂ ਗੈਂਗ ਕਹਿਣਾ ਹੁੰਦਾ ਆ, ਤੇ ਰਾਹੁਲ ਗਾਂਧੀ ਹੋਣੀ, ਵਿਰੋਧੀ ਧਿਰ ਕਾਂਗਰਸ, ਇਹ ਇਹਨੂੰ ਹਮ ਦੋ ਹਮਾਰੇ ਦੋ, ਅਡਾਨੀ ਅੰਬਾਨੀ, ਮੋਦੀ ਤੇ ਸ਼ਾਹ, ਇਹਨਾਂ ਨੇ ਮਿਲ ਕੇ ਲੁੱਟਿਆ ਹੈ। ਠੀਕ ਹੈ, ਸਿਰਫ ਇੱਕ ਧਿਰ ਨੇ ਗੁਜਰਾਤੀ। ਹੁਣ ਕਿਉਂਕਿ ਸੀਟਾਂ ਮੋਦੀ ਦੀਆਂ 32 ਘਟਦੀਆਂ ਨੇ ਮੈਜੋਰਟੀ ਤੋਂ, ਤੇ ਉਹ ਸੀਟਾਂ ਪੂਰੀਆਂ ਕੀਤੀਆਂ ਨੇ ਨਿਤਿਸ਼ ਕੁਮਾਰ ਨੇ 12, ਬਿਹਾਰ ਵਾਲੇ ਨੇ, ਬਿਹਾਰ ਦੀ ਇੱਕ ਪਾਰਟੀ ਹੋਰ ਆ, ਉਹਦੀ ਪਾਸਵਾਨ ਦੇ ਮੁੰਡੇ ਦੀ, ਉਹਦੀਆਂ ਸੀਟਾਂ ਉਹਦੇ ਕੋਲ 5 ਨੇ, 12 ਤੇ 5 17, ਤੇ 16 ਸੀਟਾਂ ਆਂਧਰਾ ਪ੍ਰਦੇਸ਼ ਵਾਲੇ ਇਹਦੀਆਂ ਚੰਦਰ ਬਾਬੂ ਨਾਇਡੂ ਦੀਆਂ। ਸੋ 33 ਬਣ ਜਾਂਦੀਆਂ ਨੇ, 12 5 17 ਤੇ 16 33। ਸੋ ਜਦ ਤੱਕ ਇਹ 33 ਸੀਟਾਂ ਦੀ ਲੋੜ ਹੈਗੀ ਆ ਮੋਦੀ ਨੂੰ, ਉਦੋਂ ਤੱਕ ਜਿਹੜੀ ਲੁੱਟ ਦਾ ਮਾਲ ਆ ਉਹ ਬਹੁਤਾ ਤਾਂ ਹਲੇ ਵੀ ਆਪਣੇ ਗੁੱਜੂ ਗੈਂਗ ਹੀ ਲੈ ਕੇ ਜਾਊਗਾ ਲੁੱਟ। ਤੇ ਮੈਂ 80-20 ਦੀ ਰੇਸ਼ੋ ਕਰ ਲੈਂਦਾ ਆ ਵੀ 80% ਹਿੱਸਾ ਲੁੱਟ ਦਾ ਜਾਊਗਾ ਗੁੱਜੂ ਗੈਂਗ ਕੋਲ, ਜਿਹੜਾ 20% ਆ ਉਹ ਇਹ ਬਿਹਾਰੀਏ ਤੇ ਆਂਧਰਾ ਪ੍ਰਦੇਸ਼ ਵਾਲੇ ਲੁੱਟ ਕੇ ਖਾਣਗੇ। ਬਾਕੀ ਗਰਾਊਂਡ ਦੇ ਉੱਤੇ ਮੇਰੀ ਗੱਲ ਆ, ਵੀਡੀਓ ਨੋਟ ਕਰਕੇ ਰੱਖ ਲਿਓ, ਅਗਰ ਇੱਕ ਧੇਲੇ ਦਾ ਵੀ ਫਰਕ ਪੈ ਗਿਆ ਲੋਕਾਂ ਦੇ, ਆਮ ਲੋਕਾਂ ਦੀ ਜ਼ਿੰਦਗੀ, ਉਹਨਾਂ ਦੀ ਲਿਵਿੰਗ ਸਟੈਂਡਰਡ ਦੇ ਵਿੱਚ, ਉਹਨਾਂ ਦੇ ਹਾਲਾਤਾਂ ਦੇ ਵਿੱਚ, ਤਾਂ ਮੈਨੂੰ ਜਦੋਂ ਮਰਜ਼ੀ ਢਾਹ ਲਿਓ, ਠੀਕ ਹੈ। ਤੇ ਇਹ ਗਰੰਟੀ ਕਰਦਾ ਮੈਂ ਇਸ ਚੀਜ਼ ਦੀ, ਕੁਝ ਨਹੀਂ ਬਦਲਿਆ, ਇਹ ਵੀ ਕੁਝ ਚੱਲੀ ਜਾਣਾ। ਧੰਨਵਾਦ।